ਪਾਲ ਖਹਿਰਾ ਦੇ ਇਸ ਐਲੀਗੇਸ਼ਨ ਨੂੰ ਕਿਵੇਂ ਵੇਖਦੇ ਹੋ? ਕਹਿੰਦੇ ਹੋ ਕਿ ਸਰਕਾਰ ਨੇ ਸਿਸਟਮ ਦਾ ਯੂਜ਼ ਕਰਕੇ, ਅਫਸਰਾਂ ਨੂੰ ਵਰਗਲਾ ਕੇ, ਡੰਡਾ ਦੇ ਕੇ ਮੇਰੇ ਖਿਲਾਫ ਕਾਰਵਾਈ ਕਰਵਾਈ ਹੈ, ਨਿਕਲਣਾ ਕਹਿੰਦੇ ਉਹਦੇ ਚੋਂ ਕੱਖ ਵੀ ਨਹੀਂ।
ਮੈਂ ਜੀ ਸੋਢੀ ਸਾਹਿਬ, ਚੈਲੰਜ, ਓਪਨ ਚੈਲੰਜ।
ਉਹ ਤਾਂ ਚੀਫ ਮਿਨਿਸਟਰ ਤੇ ਵੀ ਇਲਜ਼ਾਮ ਲਾਉਂਦੇ ਨੇ ਕਿ ਬਕਾਇਦਾ ਅਫਸਰਾਂ ਨੂੰ ਕਿਹਾ ਜਾਂਦਾ ਵੀ ਆਹ ਕੰਮ ਕਰੋ, ਦਿੱਲੀ ਵਾਲਿਆਂ ਤੇ ਵੀ ਇਲਜ਼ਾਮ ਲਾਉਂਦੇ ਨੇ ਵੀ ਆਹ ਕੰਮ ਕਰੋ, ਖਹਿਰੇ ਨੂੰ ਚੁੱਪ ਕਰਾਓ, ਕਿਵੇਂ ਕਰਵਾ ਸਕਦੇ
ਇਹਨਾਂ ਨੂੰ ਜੀ ਕੋਈ ਨਹੀਂ, ਕੋਈ ਭਾਅ ਨਹੀਂ ਦਿੰਦਾ। ਸੱਚ ਗੱਲ ਦੱਸਦਾ, ਅਸਲੀਅਤ ਆ ਇਹਨਾਂ ਦੀ ਨਾ। ਇਹਨਾਂ ਨੂੰ ਇਹ ਆ ਕਿ ਕੋਈ ਕੰਟਰੋਵਰਸੀ ਕ੍ਰੀਏਟ ਹੋਵੇ, ਇਹ ਉਹਦਾ ਪਾਰਟ ਬਣ ਜਾਣ ਤੇ ਇਹ ਉਹਦੇ ਚ ਪਾਰਟ ਬਣ ਕੇ ਚਾਰ ਇਹਨਾਂ ਦੇ View Facebook ਤੇ ਵੱਧ ਜਾਣ, ਇਹ ਤੋਂ ਵੱਧ ਕੁਝ ਨਹੀਂ। ਕਿਉਂਕਿ ਇਹਨਾਂ ਦਾ ਮੇਨ ਮਕਸਦ ਹੁੰਦਾ ਆ ਵੀਡੀਓ ਬਣਾਉਣਾ, ਕੋਈ ਪੰਜਾਬ ਲਈ ਨਹੀਂ ਬਣਾਉਂਦੇ, ਇਹ ਬਣਾਉਂਦੇ ਐਨ ਆਰ ਆਈਆਂ ਲਈ ਕਿ ਉੱਥੇ ਤੱਕ ਪਹੁੰਚੇ ਗੱਲ।
ਉਹ ਕਿਵੇਂ?
ਇੱਕ ਮੈਂ ਤੁਹਾਨੂੰ ਬੜੀ ਸਿੰਪਲ ਦੱਸਦਾ ਕਿ it's like a pyramid scheme only. ਇਹ ਇੱਥੇ ਕੁਝ ਬੋਲਦੇ ਆ, ਜਿਹੜੀ ਵੀ ਰਜੀਮ ਹੋਈ, ਚਾਹੇ ਉਹ ਹੁਣ ਦੀ ਸਰਕਾਰ ਦੀ ਹੋਵੇ, ਪਿਛਲੀਆਂ ਦੀ, ਤੁਸੀਂ ਲਗਾਤਾਰ ਡੇਟਾ ਦੇਖੋ, ਲਗਾਤਾਰ ਖਿਲਾਫ ਬੋਲਣਗੇ ਜਿਹੜਾ ਪਾਵਰ 'ਚ ਬੰਦਾ। ਪਾਵਰ ਦੇ ਖਿਲਾਫ ਨਾਰਮਲੀ ਕੀ ਹੁੰਦਾ ਨੇ ਜੀ, ਜੇ ਸੱਠ ਕੰਮ ਚੰਗੇ ਹੁੰਦੇ, ਕੋਈ ਵਿੱਚੋਂ ਇੱਕੀ ਦੁੱਕੀ ਕੁਝ ਗਲਤੀਆਂ ਵੀ ਹੁੰਦੀਆਂ ਹੋਣਗੀਆਂ। ਉਹ ਚੀਜ਼ ਚੱਕ ਕੇ ਬਾਹਰ ਜਦੋਂ ਪ੍ਰਮੋਟ ਕਰਦੇ, ਲੋਕਾਂ 'ਚ ਥੋੜੀ ਐਂਟੀ ਇਨਕੰਬੈਂਸੀ ਵਾਲੀ ਜਦੋਂ ਸਿਸਟਮ ਉਹਨੂੰ ਯੂਜ਼ ਕਰਦੇ, ਬਾਹਰ ਲੋਕਾਂ 'ਚ ਕਹਿੰਦੇ, ਵੇਖ ਬਈ ਆ ਬੰਦਾ ਵੇਖ, ਸਰਕਾਰ ਦੇ ਖਿਲਾਫ ਬੋਲੀ ਜਾਂਦਾ, ਕਿੱਡਾ ਤਗੜੀ ਗੱਲ ਆ। ਇਹਨੂੰ ਮੈਂ ਇਹਨਾਂ ਇਹਨਾਂ ਦਾ ਆਪਣਾ ਬੰਦਾ ਹੀ, ਜਿੱਦਾਂ ਟਰੱਕ ਡਰਾਈਵਰ ਉਹਨਾਂ 'ਚ ਇਕੱਠੇ ਹੋ ਕੇ ਕਹੂਗਾ ਕਿ ਆਹ ਵੇਖ, ਮੈਂ ਇਹਨੂੰ ਹਜ਼ਾਰ ਡਾਲਰ ਭੇਜਣ ਲੱਗਾ, ਤੇਰਾ ਕਿੰਨਾ ਪਾਵਾਂ? ਉਹਨੇ ਕਹਿਣਾ ਜੀ ਮੇਰਾ ਪੰਜਾਹ ਪਾ ਲਓ, ਮੇਰਾ ਪੰਜ ਸੌ ਪਾ ਲਓ। ਇਦਾਂ ਕਰਦਿਆਂ ਕਰਦਿਆਂ ਲਗਭਗ ਪੰਜਾਹ ਹਜ਼ਾਰ ਡਾਲਰ ਇਕੱਠਾ ਹੋ ਗਿਆ। ਇੱਕ ਥਾਂ ਦੀ ਗੱਲ ਕਰਦਾ, ਇਹ ਤਾਂ ਮੈਂ ਔਨ ਰਿਕਾਰਡ ਦੱਸ ਰਿਹਾ, ਮੇਰੇ ਆਪ ਦੇ ਦੋਸਤ ਕੋਲੋਂ ਗਿਆ।